ਐਤਵਾਰ ਦੇਰ ਰਾਤ ਕੰਮ ਤੋਂ ਘਰ ਪਰਤ ਰਹੇ ਨੌਜਵਾਨ ਤੇ ਜਾਨਲੇਵਾ ਹਮਲਾ ਹੋ ਗਿਆ, ਜਿਸ ਕਾਰਨ ਮੰਗਲਵਾਰ ਬਾਅਦ ਦੁਪਹਿਰ ਨੌਜਵਾਨ ਦੀ ਇਲਾਜ ਦੌਰਾਨ ਮੌਤ ਹੋ ਗਈ। ਡੀਐਸਪੀ ਅਮਰਨਾਥ ਨੇ ਦੱਸਿਆ ਕਿ ਬਲਬੀਰ ਕਲੋਨੀ ਵਾਸੀ ਬਬਲੀ ਨੇ ਆਪਣੇ ਬਿਆਨ ਦਰਜ ਕਰਵਾਏ ਕਿ ਉਸ ਦਾ ਇਕਲੌਤਾ ਪੁੱਤਰ ਰਾਹੁਲ ਉਰਫ ਬਾਬਾ, ਉਮਰ 27 ਸਾਲ, ਰੇਲਵੇ ਸਟੇਸ਼ਨ ਤੇ ਕੰਮ ਕਰਦਾ ਸੀ। ਐਤਵਾਰ ਰਾਤ ਕਰੀਬ 8:30 ਤੇ ਉਹ ਕੰਮ ਲਈ ਸਰਕਾਰੀ ਕਾਲਜ ਵੱਲ ਗਿਆ ਸੀ। ਫਿਰ ਉਸਨੇ ਦੇਖਿਆ ਕਿ ਕੁਝ ਲੋਕ ਉਸ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਰਹੇ ਹਨ ਅਤੇ ਉਸ ਦਾ ਲੜਕਾ ਆਪਣੀ ਜਾਨ ਬਚਾਉਣ ਲਈ ਇੱਕ ਸ਼ੋਅਰੂਮ ਵਿੱਚ ਦਾਖਲ ਹੋ ਗਿਆ। ਇੱਥੇ ਉਕਤ ਪੰਜ ਹਮਲਾਵਰ ਵੀ ਹਥਿਆਰਾਂ ਨਾਲ ਉਸ ਦਾ ਪਿੱਛਾ ਕਰਦੇ ਰਹੇ ਅਤੇ ਹਮਲਾ ਕਰਦੇ ਰਹੇ। ਜਦੋਂ ਉੱਥੇ ਮੌਜੂਦ ਲੋਕਾਂ ਨੇ ਰੌਲਾ ਪਾਇਆ ਤਾਂ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਦੱਸਿਆ ਕਿ ਕਤਲ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦਾ ਖੁਲਾਸਾ ਦੋਸ਼ੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਹੋਵੇਗਾ। ਇਸ ਦੇ ਲਈ ਉਹਨਾਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਰਾਹੁਲ ਦਾ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਸ ਦੀ 2 ਸਾਲ ਦੀ ਬੇਟੀ ਵੀ ਹੈ। GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਕੀ ਹਾਦਸਾ ਵਾਪਰਿਆ ਜਿਹੜਾ ਕਤਲ ਹੋਇਆ ਜੀ?
ਸਰ, ਇਹ ਬਹੁਤ ਬੇਰਹਿਮੀ ਦੇ ਨਾਲ ਉਹਨੂੰ ਮੁੰਡੇ ਨੂੰ ਮਾਰਿਆ ਗਿਆ ਇਹਨਾਂ ਨੇ।
ਇਹ ਕੌਣ ਸੀ ਮੁੰਡਾ ਜੀ ਉਹ?
ਇਹ ਸਰ ਆਪਣੇ ਲਵਿਸ਼ ਮੁੰਡਾ ਵਾ, ਇਹ ਹੈਰੀ ਆ ਸਰ। ਤਾਂ ਬਾਕੀ ਆਪਣੇ ਸਿਵਲ ਹਸਪੀਟਲ ਦੇ ਕੋਲ ਆ ਮੁੰਡਾ ਇੱਕ, ਉਹ ਪੱਪੂ ਦਾ ਉਹਦਾ ਮੁੰਡਾ ਸੀਗਾ। ਬਾਕੀ ਅਣਪਛਾਤੇ ਮੁੰਡੇ ਆ ਸਰ।
ਅੱਛਾ ਜੀ।
ਹਾਂਜੀ ਸਰ।
ਜਿਹੜਾ ਕਤਲ ਹੋਇਆ ਮੁੰਡਾ, ਉਹ ਕੀ ਨਾਮ ਉਹਦਾ ਜੀ?
ਉਹ ਸਰ ਰਾਹੁਲ ਗਿੱਲ ਆ, ਉਹ ਮੇਰੇ ਬੂਆ ਦਾ ਬੇਟਾ ਸਰ ਉਹ।
ਹਾਂਜੀ। ਅੱਛਾ ਜੀ।
ਹਾਂਜੀ ਸਰ।
ਤੇ ਫਿਰ ਕੀ ਮੰਗ ਕਰਦੇ ਹੋ ਜੀ?
ਸਰ, ਆਪਾਂ ਇਨਸਾਫ ਦੀ ਮੰਗ ਕਰਦੇ ਆ। ਉਹ ਛੋਟੇ ਛੋਟੇ ਬੱਚੇ ਆ ਸਰ ਉਹਦੇ, 5 ਸਾਲ ਦੀ ਗੁੜੀਆ ਵਾ, ਉਹਦੇ ਫਾਦਰ ਵੀ ਹੈ ਨਹੀਂ ਆ ਸਰ। ਤਾਂ ਬਹੁਤ ਬੇਰਹਿਮੀ ਦੇ ਨਾਲ ਸਾਨੂੰ ਮੁੰਡੇ ਨੂੰ ਮਾਰਿਆ ਇਹਨਾਂ ਨੇ, ਬਿਲਕੁਲ ਵੀ ਉੱਤੇ ਤਰਸ ਨਹੀਂ ਕੀਤਾ ਵੀ ਮਾਰਿਆ। ਵਜ੍ਹਾ ਤਾਂ ਦੱਸੇ ਸਾਨੂੰ ਕੀ ਵਜ੍ਹਾ ਸੀਗੀ, ਰੰਜਿਸ਼ ਕੋਈ ਦੱਸਣ ਸਾਨੂੰ ਕੀ ਸੀ ਕੀ ਨਹੀਂ ਆ। ਇਸ ਕਾਰਨ ਉਹਨੂੰ ਬਹੁਤ ਬੇਰਹਿਮੀ ਦੇ ਨਾਲ ਸਰ ਉਹਨੂੰ ਮੁੰਡੇ ਨੂੰ ਮਾਰਿਆ ਇਹਨਾਂ ਨੇ ਸਰ। ਆਪਾਂ ਇਨਸਾਫ ਦੀ ਮੰਗ ਕਰਦੇ ਵੀ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਸਰ। ਬਸ ਆਪਾਂ ਇਨਸਾਫ ਹੀ ਚਾਹੁੰਦੇ ਵੀ ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ ਵੀ, ਪੂਰੀ ਮਤਲਬ ਉਹ ਕਾਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ ਸਰ।
ਤੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਸਰ, ਸਾਨੂੰ ਪੁਲਿਸ ਸਾਡਾ ਪੂਰਾ ਸਹਿਯੋਗ ਕਰਦੀ ਹੈ ਸਰ, ਪੂਰਾ ਸਾਥ ਦੇ ਰਹੀ ਸਰ ਸਾਡਾ, ਪੂਰਾ ਸਾਡੀ ਹੈਲਪ ਕਰਦੇ ਪਏ ਸਰ, ਪੂਰਾ ਸਾਥ ਦਿੰਦੇ ਪਏ ਸਰ ਸਾਡਾ।
ਕਟਾਵਾ ਸ਼ੋਰੂਮ ਦੇ ਵਿੱਚ ਮਿਤੀ 12 ਤਰੀਕ ਦੀ 8:30 8:45 ਵਜੇ ਵਾਕਿਆ ਸੀਗਾ। ਇਹ ਉੱਥੇ 6 ਜਵਾਨ ਜਿਹੜੇ ਆਏ ਸੀ ਤੇ ਉਹਨਾਂ ਦੇ ਸੱਟਾਂ ਮਾਰੀਆਂ ਸੀ। ਸੱਟਾਂ ਦੇ ਦੌਰਾਨ ਉਹ ਬੰਦਾ ਜਿਹੜਾ ਹੈਗਾ ਸੀ ਰਾਹੁਲ ਨਾਂ ਦਾ, ਜਿਹਦੀ ਡੈਥ ਹੋ ਗਈ ਪੀਜੀਆਈ ਦੇ ਵਿੱਚ। ਪੀਜੀਆਈ ਡੀਐਮਸੀ ਤੋਂ ਪਹਿਲਾਂ ਮਾਡਰਨ ਹਸਪੀਟਲ, ਫਿਰ ਉੱਥੇ ਡੀਐਮਸੀ ਤੇ ਫਿਰ ਪੀਜੀਆਈ ਰੈਫਰ ਹੋ ਗਿਆ ਸੀ। ਉੱਥੇ ਉਹਦੀ ਡੈਥ ਹੋ ਗਈ ਤੇ ਉਹਦੇ ਅਸੀਂ 302 ਦਾ ਪਰਚਾ ਦਰਜ ਕਰਕੇ ਦੋਸ਼ੀਆਂ ਦੇ ਘਰਾਂ 'ਤੇ ਰੇਡ ਕਰਨ ਲਈ ਇਹਦੀ ਗ੍ਰਿਫਤਾਰੀਆਂ ਦੀ ਜਲਦ ਤੋਂ ਜਲਦ ਕੋਸ਼ਿਸ਼ ਕਰ ਰਹੇ ਹਾਂ ਔਰ ਲਾਸ਼ ਦਾ ਅਸੀਂ ਅੱਜ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰਕੇ ਤੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜੋ ਵੱਧ ਤੋਂ ਵੱਧ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਕੇ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਦਿਵਾਵਾਂਗੇ। Thank you.